ਵਿਆਹ ਵਾਲੇ ਦਿਨ ਕੁੜੀ ਮੁੱਕਰੀ ਵਿਆਹ ਤੋਂ, ਮੁੰਡੇ ਦੇ ਮਾਰੇ ਸ਼ਰੇਆਮ ਥੱਪੜ। ਦੋਸਤੋ, ਅਕਸਰ ਹੀ ਵਿਆਹ ਨੂੰ ਦੋ ਇਨਸਾਨਾਂ ਦਾ ਨਹੀਂ ਸਗੋਂ ਦੋ ਪਰਿਵਾਰਾਂ ਦਾ ਮੇਲ ਕਿਹਾ ਜਾਂਦਾ ਏ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਜਦੋਂ ਕੁੜੀ ਦਾ ਮੂੰਹ ਮਿੱਠਾ ਕਰਵਾਉਂਦਾ ਹੈ ਤਾਂ ਕੁੜੀ ਉਸ ਦੇ ਤਿੰਨ ਚਾਰ ਥੱਪੜ ਮਾਰਦੀ ਏ। ਦਰਅਸਲ ਵਿਆਹ ਵਾਲੇ ਦਿਨ ਇਸ ਕੁੜੀ ਨੇ ਵਿਆਹ ਕਰਾਉਣ ਤੋਂ ਜਵਾਬ ਦੇ ਦਿੱਤਾ ਸੀ, ਪਰ ਇਸ ਦੇ ਮਾਂ-ਬਾਪ ਨੇ ਕਿਹਾ ਕਿ ਜੇ ਤੂੰ ਵਿਆਹ ਨਹੀਂ ਕਰਵਾਉਣਾ ਸੀ ਤਾਂ ਪਹਿਲਾਂ ਦੱਸਣਾ ਸੀ, ਹੁਣ ਤਾਂ ਬਰਾਤ ਆ ਗਈ ਏ, ਸਾਡੀ ਬਹੁਤ ਬੇਇੱਜ਼ਤੀ ਹੋ ਜਾਣੀ ਏ, ਹੁਣ ਕੁਝ ਨਹੀਂ ਹੋ ਸਕਦਾ। ਜਿਸ ਤੋਂ ਬਾਅਦ ਉਸ ਨੂੰ ਸ਼ਗਨਾਂ ਦੇ ਲਈ ਸਟੇਜ ਤੇ ਲਿਜਾਇਆ ਜਾਂਦਾ ਏ ਅਤੇ ਜਦੋਂ ਸ਼ਗਨ ਹੋਣ ਲੱਗਦੇ ਨੇ ਤਾਂ ਮੁੰਡਾ ਜਦੋਂ ਕੁੜੀ ਦਾ ਮੂੰਹ ਮਿੱਠਾ ਕਰਵਾਉਣ ਲੱਗਦਾ ਹੈ ਤਾਂ ਕੁੜੀ ਮੁੰਡੇ ਨੂੰ ਜਵਾਬ ਦੇ ਦਿੰਦੀ ਏ, ਪਰ ਜਦੋਂ ਮੁੰਡਾ ਧੱਕੇ ਨਾਲ ਉਸ ਦਾ ਮੂੰਹ ਮਿੱਠਾ ਕਰਵਾਉਂਦਾ ਹੈ ਤਾਂ ਕੁੜੀ ਉਸ ਦੇ ਤਿੰਨ ਚਾਰ ਥੱਪੜ ਮਾਰਦੀ ਏ ਅਤੇ ਕਹਿੰਦੀ ਏ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ। ਜਿਸ ਤੋਂ ਬਾਅਦ ਕੁੜੀ ਦੇ ਮਾਪਿਓ ਉਸ ਦੀਆਂ ਬਹੁਤ ਮਿੰਨਤਾਂ ਕਰਦੇ ਨੇ, ਪਰ ਉਹ ਕਿਸੇ ਦੀ ਵੀ ਨਹੀਂ ਮੰਨਦੀ ਅਤੇ ਸਟੇਜ ਤੋਂ ਥੱਲੇ ਉਤਰ ਜਾਂਦੀ ਏ। ਇਹ ਦੇਖ ਕੇ ਕੁੜੀ ਦੇ ਮਾਪਿਓ ਮੁੰਡੇ ਵਾਲਿਆਂ ਨੂੰ ਕਹਿੰਦੇ ਨੇ ਕਿ ਕੁੜੀ ਘਬਰਾਈ ਹੋਈ ਏ, ਤੁਸੀਂ ਫਿਕਰ ਨਾ ਕਰੋ, ਅਸੀਂ ਹੁਣੇ ਲੈ ਕੇ ਆਉਨੇ ਆ। ਪਰ ਮੁੰਡਾ ਵਿਆਹ ਕਰਾਉਣ ਤੋਂ ਜਵਾਬ ਦੇ ਦਿੰਦਾ ਏ ਅਤੇ ਕਹਿੰਦਾ ਹੈ ਕਿ ਜੇ ਮੈਂ ਇਸ ਨਾਲ ਵਿਆਹ ਕਰਵਾ ਲਿਆ ਤਾਂ ਮੇਰੀ ਸਾਰੀ ਜ਼ਿੰਦਗੀ ਖਰਾਬ ਹੋ ਜਾਣੀ ਏ। ਸੋ ਕੀ ਮੁੰਡੇ ਨੇ ਠੀਕ ਕੀਤਾ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।